ਹਾਂਜੀ ਬਾਬੇ, ਉਹ ਆਹ ਬੰਦਾ ਹੈਗਾ ਗੁਰਤੇਜ ਸਿੰਘ ਪੇਂਟਰ ਖਿਆਲੀ, ਪੇਂਟ ਦਾ ਕੰਮ ਕਰਦਾ ਬੰਦਾ ਇਹ। ਕਈ ਸਾਲ ਹੋ ਗਏ ਇਹਨੂੰ ਕਰਦੇ ਨੂੰ ਪੇਂਟ ਦਾ ਕੰਮ। ਕਿੰਨੇ ਸਾਲ ਹੋ ਗਏ ਪ੍ਰਧਾਨ ਫਿਰ?
ਮੈਨੂੰ ਜੀ ਦਸ ਸਾਲ ਹੋ ਗਏ
ਅੱਛਾ,
ਇਹ ਕੰਮ ਕਰਦੇ ਨੂੰ।
ਦਸ ਸਾਲ, ਬੜਾ ਲੰਮਾ ਟਾਈਮ ਹੋ ਗਿਆ।
ਹਾਂਜੀ, ਬਹੁਤ ਲੰਮਾ ਟਾਈਮ ਹੋ ਗਿਆ ਜੀ। ਆਲਰਾਊਂਡਰ ਹਾਂ ਅਸੀਂ ਅਸੀਂ ਸਾਰਾ ਕੁਝ ਕਰਦੇ ਹਾਂ, ਵਿੱਚ ਮਿਸਤਰੀ ਦਾ ਵੀ ਕੰਮ ਕਰਦੇ ਹਾਂ ਅਸੀਂ, ਸਾਰੇ ਹੀ ਆਲਰਾਊਂਡਰ।
ਅੱਛਾ, ਸਾਰੇ ਹੀ। ਠੀਕ ਆ, ਠੀਕ ਆ। ਇਹ ਆ ਬੰਦਾ ਖਿਆਲੀ ਪਿੰਡ ਤੋਂ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਫਿਰ ਬੋਲ ਤੇਰਾ ਕਿੰਨਾ?
ਮੋਬਾਈਲ ਨੰਬਰ ਨੱਬੇ ਪੰਜ ਤਰੇਹਠ ਉੱਨੀ ਚਾਰ ਸੌ ਛੱਬੀ।
ਨੱਬੇ ਪੰਜ ਤਰੇਹਠ ਉੱਨੀ ਚਾਰ ਸੌ ਛੱਬੀ।
ਹਾਂਜੀ,
ਠੀਕ ਹੈ ਜੀ। ਅਤੇ ਜਿਹੜੇ ਵੀ ਮੇਰੇ ਕਿਸੇ ਭਰਾ ਨੇ, ਕਿਸੇ ਨੇ ਵੀ ਕੋਈ ਰੰਗ ਕਰਾਉਣਾ ਹੋਵੇ, ਵਾਲ ਪੇਂਟ ਭਾਵੇਂ ਭਾਵੇਂ ਕੋਈ ਆਹ ਆਪਣੇ ਗੇਟਾਂ ਨੂੰ ਕਰਨਾ, ਠੀਕ ਹੈ, ਵਾਲ ਪੁੱਟੀ ਦਾ ਕੰਮ ਸਾਰਾ ਕੁਝ ਹੀ ਕਰ ਲੈਂਦਾ ਇੱਦਾਂ ਇਸ ਤਰ੍ਹਾਂ ਦਾ ਇਹ।
ਇਹ ਵਾਲ ਪੱਟੀ ਆਪਾਂ ਸਾਰਾ ਕੁਝ ਕਰਦੇ ਹਾਂ ਜੀ।
ਅਤੇ ਇਹਦੇ ਨਾਲ ਬੰਦੇ ਨਾਲ ਕੰਟੈਕਟ ਕਰ ਸਕਦੇ ਆ। ਕੰਮ ਤਾਂ ਨੰਬਰ ਵਨ ਕਰੇਗਾ ਨਾ ਇਹ?
ਹਾਂਜੀ ਹਾਂ, ਤੁਹਾਡੇ ਸਾਹਮਣੇ ਹੀ ਆ ਕੰਮ।
ਨਾ ਇਹ ਤਾਂ ਨਹੀਂ ਕਿਤੇ ਲਾਂਭਾ ਆਵੇ ਮੁੜ ਕੇ।
ਨਾ ਨਾ, ਤੁਹਾਡੇ ਸਾਹਮਣੇ ਆ ਕੰਮ ਜੀ, ਚੈੱਕ ਕਰ ਸਕਦੇ ਹੋ।
ਠੀਕ ਹੈ, ਠੀਕ ਹੈ।
ਅਜੇ ਵੀ ਪਟਾਈ ਕਰਨ ਵਾਲੀ ਬਾਕੀ ਆ ਗੇਟ ਦੀ।
ਅਤੇ ਰੇਟ ਜਾਇਜ਼ ਆ?
ਰੇਟ ਜਾਇਜ਼ ਆ।
ਅਤੇ ਹੋਰ ਨਾ ਕਿਸੇ ਦੀ ਛੱਲ ਲਾ ਦੀ।
ਨਾ ਨਾ ਜੀ।
ਚੱਲ ਸਹੀ ਆ, ਚਲੋ ਠੀਕ ਹੈ ਜੀ। ਅਤੇ ਬੰਦੇ ਨਾਲ ਕੰਟੈਕਟ ਕਰਿਓ ਜਿਹੜੇ ਵੀ ਕੋਈ ਨੇੜੇ ਤੇੜੇ ਦਾ ਹੋਇਆ ਬੰਦਾ, ਕਿਸੇ ਨੇ ਹੋਵੇ ਇਸ ਤਰ੍ਹਾਂ ਦੇ ਕੰਮ ਦੀ ਜ਼ਰੂਰਤ, ਇਹ ਬੰਦੇ ਨਾਲ ਕੰਟੈਕਟ ਕਰ ਲਿਓ।
ਹੂੰ ਬਸ ਮਾੜਾ ਪਟਾਈ ਪਟਾਈ ਵੀ ਕਰ
ਇੱਧਰ ਵੀ ਲੱਗਿਆ ਹੋਇਆ ਇਹ ਬੰਦਾ, ਸਾਰਾ ਕੰਮ ਇਹਨੇ ਕੀਤਾ, ਇਹ ਇੱਧਰ ਲੱਗਿਆ ਹੋਇਆ ਕਰਨਾ।
ਪਟਾਈ ਵੀ ਕਰਦੀ ਮਾੜੀ ਜੀ, ਰਹਿ ਰੰਗ ਬੜਾ ਬਹੁਤ।